Waheguru Ji Ka Khalsa, Waheguru Ji Ki Fateh. ਆਪ ਸਮੂਹ ਮਾਈ ਭਾਈ ਸੰਗਤਾਂ ਬੜਭਾਗੀ ਹੋ, ਧੰਨਤਾ ਦੇ ਯੋਗ, ਜੋ ਸਤਿਗੁਰੂ ਮਹਾਰਾਜ ਸਾਹਿਬ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਵਿੱਚ ਪਹੁੰਚ ਕੇ ਆਪ ਜੀ ਨੇ ਗੁਰੂ ਕੇ ਪਵਿੱਤਰ ਪਾਵਨ ਇਤਿਹਾਸ ਦੀ ਕਥਾ ਵਿਚਾਰ ਸਰਵਣ ਕੀਤੀ ਹੈ। ਸੁਣ ਹਰ ਕਥਾ ਉਤਾਰੀ ਮੈਲ, ਮਹਾਪਨੀਤ ਭਏ ਸੁਖ ਸੈਲ। ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਨਤ ਦਰਦ ਦੁਖ ਲੱਥਾ। ਇਹ ਕਥਾ ਜੋ ਆਪਾਂ ਸੰਗਤਾਂ ਨੇ ਸਰਵਣ ਕੀਤੀ ਹੈ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਇਸ ਅਮੋਲਕ ਕਥਾ ਨੂੰ ਆਪਾਂ ਸੁਣਿਆ ਭਾਈ, ਸੁਣਿਆ ਮੰਨਿਆ ਮਨ ਕੀਤਾ ਭਾਉ। ਆਪਾਂ ਵੀ ਇਸ ਪਵਿੱਤਰ ਪਾਵਨ ਗੁਰਬਾਣੀ ਦੀ ਵਿਚਾਰ ਅਤੇ ਪਵਿੱਤਰ ਗੁਰੂ ਮਹਾਰਾਜ ਸਾਹਿਬ ਜੀ ਦੇ ਇਤਿਹਾਸ ਦੀ ਵਿਚਾਰ ਸੁਣੀ ਹੈ, ਸੁਣ ਕੇ ਆਪਣੇ ਮਨ ਦੇ ਵਿੱਚ ਵਸਾਈਏ। ਸਭ ਤੋਂ ਵੱਡੀ ਗੱਲ ਇਹ ਆ ਭਾਈ ਵੀ ਅਮਲ ਕਰਨਾ। ਜੋ ਵੀ ਸਾਨੂੰ ਗੁਰੂ ਮਹਾਰਾਜ ਸਾਹਿਬ ਜੀ ਨੇ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ, ਇਸ ਪਵਿੱਤਰ ਉਪਦੇਸ਼ ਦੀ ਕਮਾਈ ਕਰਨੀ, ਔਰ ਕਮਾਈ ਕਰਕੇ ਹੀ ਸੰਸਾਰ ਭਵਜਲ ਦੇ ਵਿੱਚੋਂ ਭਾਈ ਤਰਿਆ ਜਾ ਸਕਦਾ ਹੈ। ਸੋ ਇਸ ਬਾਤ ਤੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਜੀ ਦੇ ਬਚਨਾਂ ਨੂੰ ਮੰਨਿਆ, ਗੁਰੂ ਦੇ ਉਪਦੇਸ਼ ਨੂੰ ਕਮਾਇਆ, ਗੁਰੂ ਦੇ ਹੁਕਮ ਨੂੰ ਮੰਨਿਆ, ਹੁਕਮ ਮੰਨਿਆ ਹੋਵਾ ਪ੍ਰਵਾਨ, ਤਾਂ ਖਸਮਾਂ ਕਾ ਮਹਿਲ ਪਾਇਸੀ। ਤੇ ਜਿਨ੍ਹਾਂ ਨੇ ਗੁਰੂ ਦੀ ਆਗਿਆ ਨੂੰ ਸਤ ਸਤ ਕਰਕੇ ਜਾਣਿਆ, ਜਿਵੇਂ ਧੰਨ ਬਾਬਾ ਲਹਿਣਾ ਜੀ ਹੋਏ, ਗੁਰੂ ਨਾਨਕ ਮਹਾਰਾਜ ਸਾਹਿਬ ਜੀ ਦੇ ਕੋਲ ਆਏ। ਕਰਤਾਰਪੁਰ ਕਰਤਾ ਬਸਾ ਸੰਤਨ ਕੈ ਪਾਸ, ਕਰਤਾਰਪੁਰ ਸਾਹਿਬ ਦੇ ਵਿੱਚ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਬਿਰਾਜਮਾਨ ਸੀ। ਪਹਿਲਾਂ ਭਾਵੇਂ ਬਾਬਾ ਲਹਿਣਾ ਜੀ ਖਡੂਰ ਤੋਂ ਲੈ ਕੇ ਸੰਗਤਾਂ ਨੂੰ ਵੀ ਦੁਰਗਾ ਦੇ ਜਾਂਦੇ ਹੁੰਦੇ ਸੀ ਚਾਲੇ ਤੇ ਹਰ ਸਾਲ, ਤੇ ਘੁੰਗਰੂ ਆਦਿਕ ਬੰਨ੍ਹ ਕੇ ਸਾਰਾ ਜਿੰਨਾ ਟੋਲਾ ਜਾਂਦਾ ਸੀ ਦੇਵੀ ਦੇ ਤੇ ਦੁਰਗਾ ਦੇ ਤੇ ਮੂਹਰੇ ਮੁਖੀ ਬਣ ਕੇ ਜਾਂਦੇ ਸੀ। ਤੇ ਜਦੋਂ ਗੁਰੂ ਪਾਤਸ਼ਾਹ ਜੀ ਦੀ, ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਸਰਵਣ ਕੀਤੀ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜੇ ਸੋ ਚੰਦਾ ਉਗਵੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਹੁੰਦਿਆ ਗੁਰਬਿਨ ਘੋਰ ਅੰਧਾਰ। ਭਾਵੇਂ ਹਜ਼ਾਰਾਂ ਸੂਰਜ ਚੜ੍ਹ ਜਾਣ, ਹਜ਼ਾਰਾਂ ਸੂਰਜਾਂ ਦਾ ਪ੍ਰਕਾਸ਼ ਹੋ ਜਾਵੇ ਤਾਂ ਵੀ ਕਹਿੰਦੇ ਗੁਰੂ ਤੋਂ ਬਿਨਾਂ ਭਾਈ ਹਨੇਰਾ ਹੀ ਹਨੇਰਾ ਹੈ। ਸੂਰਜ ਬਾਹਰਲਾ ਪ੍ਰਕਾਸ਼ ਹੈ, ਇਹ ਅੰਦਰਲੇ ਹਨੇਰੇ ਨੂੰ ਚੱਕ ਨਹੀਂ ਸਕਦਾ। ਜਿਹੜਾ ਸਾਡੇ ਅੰਦਰਲਾ ਹਨੇਰਾ, ਇਹਨੂੰ ਇਹ ਪਵਿੱਤਰ ਪਾਵਨ ਗੁਰਬਾਣੀ ਹੀ, ਗੁਰਬਾਣੀ ਇਸ ਜਗ ਮੈਂ ਚਾਨਣ, ਕਰਮ ਵਸੈ ਮਨ ਆਏ। ਕਰਮਾਂ ਵਾਲਿਆਂ ਦੇ ਮਨ ਦੇ ਵਿੱਚ ਵਸਦੀ ਹੈ ਗੁਰਬਾਣੀ, ਚਾਨਣ ਰੂਪ ਹੈ। ਸਾਧ ਸੰਗਤ ਜੀ, ਕੋਟ ਸੂਰ ਨਾਨਕ ਪ੍ਰਕਾਸ਼, ਗੁਰੂ ਮਹਾਰਾਜ ਜੀ ਦਾ ਪ੍ਰਕਾਸ਼ ਕਰੋੜਾਂ ਸੂਰਜਾਂ ਵਾਂਗ ਹੈ। ਸੋ ਇਸ ਤਕਾ ਕਰਕੇ ਸਾਧ ਸੰਗਤ ਜੀਓ, ਗੁਰੂ ਮਹਾਰਾਜ ਜੀ ਦਾ ਇਹ ਪਵਿੱਤਰ ਉਪਦੇਸ਼ ਹੈ। ਇਹ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਬਾਰ, ਜਿਨ ਮਾਨਸ ਤੇ ਦੇਵਤੇ ਕੀਐ ਕਰਤ ਨਾ ਲਾਗੀ ਵਾਰੇ। ਪਵਿੱਤਰ ਪਾਵਨ ਗੁਰਬਾਣੀ ਜਦੋਂ ਬਾਬਾ ਲਹਿਣਾ ਜੀ ਨੇ ਆਪਣੇ ਸਰਬਣਾ ਦੁਆਰਾ ਸਰਵਣ ਕੀਤੀ ਖਡੂਰ ਸਾਹਿਬ ਦੇ ਵਿੱਚ, ਪੁੱਛਿਆ ਵੀ ਇਹ ਬਾਣੀ ਦੇ ਵਿੱਚ ਬੜੀ ਸ਼ਾਂਤੀ ਹੈ, ਮਨ ਨੂੰ ਖਿੱਚ ਖਿੱਚ ਕਰਦੀ ਹੈ, ਇਹ ਬਾਣੀ ਕਿਹਦੀ ਹੈ? ਉਹ ਮਾਤਾ ਜੀ ਲੱਸੀ ਰੜਕ ਰਹੇ ਸੀਗੇ, ਨਾਲੇ ਇਹ ਗੁਰਬਾਣੀ ਆਸਾ ਜੀ ਦੇ ਵਾਰ ਦੇ ਕੀਰਤਨ ਪਾਠ ਕਰੀ ਜਾ ਰਹੇ ਸੀਗੇ। ਬਾਣੀ ਮਾਤਾ ਜੀ ਕਹਿੰਦੇ ਭਾਈ ਗੁਰੂ ਨਾਨਕ ਮਹਾਰਾਜ ਸਾਹਿਬ ਜੀ ਦੀ ਹੈ। ਇਹ ਟਾਈਮ ਤੇ ਕਰਤਾਰਪੁਰ ਸਾਹਿਬ ਦੇ ਵਿੱਚ ਬਿਰਾਜਮਾਨ ਆ, ਉੱਥੇ ਜੋਤ ਜਗ ਰਹੀ ਹੈ। ਬੇਅੰਤ ਸੰਗਤਾਂ ਜਾ ਕੇ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਕੇ ਉਧਰਦੀਆਂ। ਤੇ ਬਾਬਾ ਲਹਿਣਾ ਜੀ ਵੀ ਫਿਰ ਜਦੋਂ ਚਾਲੇ ਤੇ ਜਾਂਦੇ ਸੀ, ਮਨ ਦੇ ਵਿੱਚ ਸੋਚ ਕੇ ਵਿਚਾਰ ਕਰਕੇ ਸੰਗਤ ਨੂੰ ਕਿਹਾ ਵੀ ਤੁਸੀਂ ਇੱਥੇ ਖੜੋ ਤੇ ਅਸੀਂ ਆਉਨੇ ਆ। ਤੇ ਗੁਰੂ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਗਏ ਸੀ। ਇਤਿਹਾਸ ਦੇ ਵਿੱਚ ਵੀ ਦੱਸਿਆ ਹੈ ਵੀ ਜਦੋਂ ਬਾਬਾ ਲਹਿਣਾ ਜੀ ਗਏ ਮੂਹਰੇ ਤੇ ਗੁਰੂ ਨਾਨਕ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਦੀਦਾਰਾਂ ਦੀ ਖਿੱਚ ਸੀ ਅੰਦਰ, ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਪਹਿਲਾਂ ਹੀ ਲੈਣ ਵਾਸਤੇ ਮੂਹਰੇ ਆ ਗਏ ਹੈ। ਆਪ ਬਾਬਾ ਲਹਿਣਾ ਜੀ ਘੋੜੀ ਤੇ ਚੜ੍ਹੇ ਨੇ ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਪੈਦਲ ਹੀ ਮੂਹਰੇ ਆ ਗਏ, ਲੈ ਕੇ ਜਾ ਰਹੇ ਨੇ। ਤੇ ਪੁੱਛਦੇ ਆ ਵੀ ਅਸੀਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਵਿੱਤਰ ਦਰਸ਼ਨ ਦੀਦਾਰੇ ਕਰਨੇ ਆ। ਸੋ ਰੋ ਵਿਚਾਰ ਸਾਧ ਸੰਗਤ ਜੀਓ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਧਰਮਸਾਲ ਦੇ ਵਿੱਚ ਇੱਕ ਦਰਵਾਜ਼ੇ ਰਾਹੀਂ ਪ੍ਰਵੇਸ਼ ਹੋ ਕੇ ਸਿੰਘਾਸਣ ਤੇ ਬਿਰਾਜਮਾਨ ਹੋ ਗਏ। ਤੇ ਉੱਥੇ ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਜੋਤ ਜਾਗ ਰਹੀ ਸੀਗੀ ਤੇ ਬਾਬਾ ਲਹਿਣਾ ਜੀ ਸਾਹਮਣੇ ਦਰਵਾਜ਼ੇ ਰਾਹੀਂ ਪ੍ਰਵੇਸ਼ ਹੋਏ ਅੰਦਰ, ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਹੀ ਰੂਪ ਜੋ ਮੂਹਰੇ ਲੈ ਕੇ ਆਏ ਤੇ ਸਿੰਘਾਸਣ ਤੇ ਬਿਰਾਜਮਾਨ ਹੈ। ਮੱਥਾ ਟੇਕਿਆ ਦਰਸ਼ਨ ਦੀਦਾਰੇ ਕਰਕੇ ਮਨ ਨੂੰ ਸ਼ਾਂਤੀ ਆਈ। ਸੋ ਇਸ ਬਾਤ 'ਤੇ ਜੋ ਸੰਗਤਾਂ ਹੋਰ ਉਹਨਾਂ ਦੇ ਨਾਲ ਦੇਵੀ ਦੇ ਚਾਲੇ ਜਾਂਦੀਆਂ ਸੀ, ਉਹਨਾਂ ਨੂੰ ਕਿਹਾ ਵੀ ਤੁਸੀਂ ਜਾਓ, ਅਸੀਂ ਤਾਂ ਨਹੀਂ ਹੁਣ ਜਾਣਾ, ਸਾਨੂੰ ਤਾਂ ਪੂਰੇ ਗੁਰੂ ਇੱਥੇ ਮਿਲ ਪਏ ਆ। ਜਿਹੜੀ ਦੇਵੀ ਦੇ ਸੀ ਉਪਾਸਕ ਸੀ, ਉਹੀ ਦੇਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਅੱਜ ਝਾੜੂ ਲਾ ਰਹੀ ਹੈ, ਸੇਵਾ ਕਰ ਰਹੀ ਹੈ। ਇਹ ਤਾਂ ਇੱਥੋਂ ਹੀ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਬਾਰ ਦੇ ਵਿੱਚੋਂ ਝਾੜੂ ਬਹਾੜੂ ਲਾ ਕੇ ਸ਼ਕਤੀਆਂ ਲੈ ਕੇ ਤੇ ਲੋਕਾਂ ਨੂੰ ਦਿੰਦੇ ਹੈ। ਸੋ ਇਸ ਵਾਸਤੇ ਸਭ ਤੋਂ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ, ਸਭ ਤੋਂ ਵੱਡੇ ਤਾਂ ਸਤਿਗੁਰੂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਹੀ ਹੈ ਭਾਈ ਸਾਧ ਸੰਗਤ ਜੀ। ਸੋ ਇਸ ਤਰ੍ਹਾਂ ਕਰਕੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦਸ ਸਰੂਪ ਧਾਰਨ ਕੀਤੇ, ਦਸ ਅਵਤਾਰਾਂ ਦੇ ਵਿੱਚ ਜੋਤ ਗੁਰੂ ਨਾਨਕ ਮਹਾਰਾਜ ਸਾਹਿਬ ਜੀ ਦੀ ਵਰਤੀ ਹੈ। ਜਦੋਂ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਦਸਵੀਂ ਜੋਤ ਦੇ ਵਿੱਚ ਆ ਕਰਕੇ ਖਾਲਸਾ ਪੰਥ ਦੀ ਸਿਰਜਣਾ ਕੀਤੀ, ਖਾਲਸਾ ਪੰਥ ਦੀਆਂ ਨੀਹਾਂ ਨੂੰ ਪੱਕਿਆਂ ਕੀਤਾ ਹੈ। ਉਹ ਟਾਈਮ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ ਆਪ ਜੀ ਨੂੰ ਜਿਵੇਂ ਹੁਣ ਬਾਬਾ ਜੀ ਹੋਰਾਂ ਨੇ ਦੱਸਿਆ ਹੈ ਕਿ ਰਾਏਕੋਟ ਦੇ ਇਲਾਕੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਚਰਨ ਪਾਏ, ਉਸ ਧਰਤੀ ਨੂੰ ਭਾਗ ਲਾਏ। ਗੁਰਬਾਣੀ ਦਾ ਉਪਦੇਸ਼ ਹੈ, ਜਿੱਥੈ ਜਾਇ ਬਹਾ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ। ਘਰ ਘਰ ਅੰਦਰ ਧਰਮਸਾਲ ਹੋਵਾ, ਕੀਰਤਨ ਸਦਾ ਬਸੋਆ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਘਰ ਸੂਰਜ ਨਿਕਲਿਆ ਤਾਰੇ ਸੱਪੇ ਅੰਧੇਰ ਪਲੋਆ। ਸਿੰਘ ਬੁਕੇ ਮਿਰਗਾਵਲੀ ਭੰਨੀ ਜਾਇ ਨਾ ਧੀਰ ਧਰੋਆ। ਜਿੱਥਾ ਬਾਬਾ ਪੈਰ ਧਰਾ ਪੂਜਾ ਆਸਣ ਥਾਪਣ ਸੋਆ। ਜਿੱਥੇ ਧੰਨ ਬਾਬਾ ਗੁਰੂ ਨਾਨਕ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ, ਉਹ ਜਗ੍ਹਾ ਵੀ ਪੂਜਨੀਕ ਬਣ ਗਈ। ਉਹੀ ਦਸਵੀਂ ਜੋਤ ਦੇ ਵਿੱਚ ਗੁਰੂ ਨਾਨਕ ਮਹਾਰਾਜ ਜੀ ਦੀ ਵਰਤੀ ਔਰ ਇਲਾਕੇ ਨੂੰ ਭਾਗ ਲਾਏ। ਜਿੱਥੇ ਵੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪਣੇ ਪਵਿੱਤਰ ਚਰਨ ਪਾਏ, ਉੱਥੇ ਅੱਜ ਬੜੇ ਬੜੇ ਗੁਰੂ ਕੇ ਅਸਥਾਨ ਬਣ ਬਣ ਰਹੇ ਨੇ, ਬਣੀ ਜਾ ਰਹੇ ਹੈ। ਜਿਵੇਂ ਚਮਕੌਰ ਸਾਹਿਬ, ਗੜ੍ਹੀ ਸਾਹਿਬ, ਹੋਰ ਆਦਿਕ ਬੇਅੰਤ ਗੁਰੂ ਕੇ ਸਥਾਨ, ਮਾਛੀਵਾੜੇ ਜਿੱਥੇ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ। ਚਾਰ ਅਸਥਾਨ ਆ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਮਾਛੀਵਾੜੇ ਵਿੱਚ। ਬੜੇ ਸੁੰਦਰ ਸਥਾਨ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੇਵਾ ਹੋ ਰਹੀਆਂ। ਇਸੇ ਤੇ ਕਈ ਰਾਏਕੋਟ ਦੇ ਇਲਾਕੇ ਵਿੱਚ ਮਹਾਰਾਜ ਜੀ ਨੇ ਆਪਣੇ ਪਵਿੱਤਰ ਚਰਨ ਪਾਏ ਕਲਗੀਧਰ ਪਾਤਸ਼ਾਹ ਜੀ ਨੇ।
ਇਤਿਹਾਸ ਦੇ ਵਿੱਚ ਇਹ ਦੱਸਿਆ ਵੀ ਜਦੋਂ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਹੇਹਰ ਪਿੰਡ ਆਉਂਦਾ, ਇਤਿਹਾਸ ਦੇ ਵਿੱਚ ਇਸੇ ਹੀ ਸੂਰਜ ਪ੍ਰਕਾਸ਼ ਦੀ ਜੋ ਬਾਬਾ ਜੀ ਕਥਾ ਕਰ ਰਹੇ ਨੇ, ਇਸੇ ਹੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਦੇ ਵਿੱਚ ਗ੍ਰੰਥ ਦੇ ਵਿੱਚ ਇਹ ਲੰਮੇ ਜੜਪੁਰੇ ਦਾ ਇਤਿਹਾਸ ਆਊਗਾ ਜਦੋਂ ਦਸਵੇਂ ਪਾਤਸ਼ਾਹ ਗੁਰੂ ਕਲਗੀਧਰ ਜੀ ਦੀ ਕਥਾ ਆਵੇਗੀ। ਉਸ ਦੇ ਵਿੱਚ ਦੱਸਿਆ ਹੈ ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਹੇਰਾਂ ਪਿੰਡ ਵਿੱਚ ਪਹੁੰਚੇ ਨੇ, ਹਲਵਾਰੇ ਦੇ ਲਾਗੇ ਹੀ ਹੈ ਸੁਧਾਰ ਕੋਲੇ, ਉੱਥੇ ਦਾ ਮਹੰਤ ਸੀ ਕਿਰਪਾਲ ਦਾਸ, ਉਹ ਦਾਸੀ ਮਹੰਤ। ਜਦੋਂ ਉਹਨੂੰ ਪਤਾ ਲੱਗਿਆ ਵੀ ਗੁਰੂ ਮਹਾਰਾਜ ਮੇਰੇ ਡੇਰੇ ਵਿੱਚ ਆ ਗਏ ਨੇ, ਵੀ ਗੁਰੂ ਸਾਹਿਬ ਨੂੰ ਬਾਗੀ ਕਰਾਰ ਦਿੱਤੇ ਹੋਇਆ, ਮਗਰ ਫੌਜਾਂ ਲੱਗੀਆਂ ਹੋਈਆਂ, ਤੇ ਜੇ ਮੇਰੇ ਡੇਰੇ ਵਿੱਚ ਮਹਾਰਾਜ ਇੱਥੇ ਰਹੇ ਤਾਂ ਹੋ ਸਕਦਾ ਮੇਰਾ ਡੇਰਾ ਵੀ ਬਰਬਾਦ ਹੋ ਜਾਵੇ, ਹੋਵੇ ਨਾ ਮਹਾਰਾਜ ਜੀ ਨੂੰ ਅੱਗੇ ਹੀ ਵਿਦਾ ਕਰ ਦਈਏ। ਮਨ 'ਚ ਸੋਚ ਕੇ ਉੱਥੇ ਇਹ ਸੂਰਜ ਪ੍ਰਕਾਸ਼ ਦੇ ਕਰਤਾ ਭਾਈ ਕਾ ਸੰਤੋਖ ਸਿੰਘ ਜੀ ਲਿਖਦੇ ਆ, ਲੰਮੇ ਗ੍ਰਾਮ ਆਪ ਚੱਲ ਜਾਈਏ, ਸੋ ਰਾਖੈ ਤੁਮਕੋ ਕਰ ਦਾਈਏ, ਨਰਸੋਂ ਹਜ਼ਾਰੋ ਦਾਦੇ ਪੋਤੇ ਲਰਬੇ ਦਿੜ ਡਰ ਧਰਾ ਨਾ ਕੋਤੇ। ਵੀ ਲੰਮਾ ਜੜਪੁਰਾ ਇੱਕ ਨਗਰ ਪਿੰਡ ਆ, ਉੱਥੇ ਜੱਟ ਲੋਕ ਵੱਸਦੇ ਆ, ਉਹ ਬੜੇ ਤਕੜੇ ਨੇ, ਲੜਨ ਵਾਲੇ ਵੀ ਆ, ਬੜੇ ਸੂਰਬੀਰ ਬਹਾਦਰ ਨੇ। ਵੀ ਮਹਾਰਾਜ ਇੱਥੋਂ ਲੰਮੇ ਨੇੜੇ ਹੀ ਆ, ਤੁਸੀਂ ਉੱਥੇ ਚਲੇ ਜਾਓ, ਉਹ ਤੁਹਾਨੂੰ ਦਾਅਵੇ ਨਾਲ ਰੱਖ ਸਕਦੇ ਆ। ਮੇਰੀ ਤਾਂ ਆਤਮਾ ਕਮਜ਼ੋਰ ਹੈ ਵੀ ਚਾਰ ਸਪੇਰੇ ਜਿਹੜੇ ਪਿੰਡ ਆ ਇੱਥੇ ਮੁਸਲਮਾਨਾਂ ਦੇ ਆ, ਤਲਵੰਡੀ, ਆਂਡਲੂ, ਹਲਵਾਰਾ ਆਦਿਕ। ਦੱਸਿਆ ਵੀ ਆ ਹਲਵਾਰੜਾ ਤਲਵੰਡੀ ਮੁਸਲਮਾਨ ਕੇ ਪਿੰਡ ਅਖੰਡੀ ਹੈ। ਵੀ ਜੇ ਇੱਥੇ ਪਤਾ ਲੱਗ ਗਿਆ ਵੀ ਗੁਰੂ ਮਹਾਰਾਜ ਇੱਥੇ ਆਏ ਨੇ ਤੇ ਹੋ ਸਕਦਾ ਇੱਥੇ ਜੰਗ ਯੁੱਧ ਹੋਣ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ, ਕਈ ਤਾਂ ਲੋਕ ਕਹਿ ਦਿੰਦੇ ਆ ਵੀ ਉਹ ਡੇਰੇ ਨੂੰ ਫਿਰ ਸ਼ਰਾਪ ਦੇ ਦਿੱਤਾ ਮਹਾਰਾਜ ਨੇ, ਨਹੀਂ, ਇਤਿਹਾਸ ਦੇ ਵਿੱਚ ਦੱਸਿਆ ਮਹਾਰਾਜ ਸਾਹਿਬ ਕਹਿੰਦੇ ਵੀ ਡੇਰਾ ਤਾਂ ਬਸਦਾ ਰਹੂਗਾ ਭਾਈ, ਪਰ ਜਿਹੜੀ ਮੌਤ ਤੋਂ ਸਾਧ ਨੂੰ ਕਹਿੰਦੇ ਤੂੰ ਡਰਦਾ ਉਹ ਤੈਨੂੰ ਅਬਸ ਆਵੇਗੀ। ਇਹ ਬਚਨ ਕਰਕੇ ਉੱਥੋਂ ਮਹਾਰਾਜ ਚੱਲ ਪਏ ਆ। ਗਾਹਾਂ ਰਾਜੋਆਣੇ ਪਿੰਡ ਦੀ ਇੱਕ ਮਾਤਾ ਸੀ ਜਿਹਦਾ ਨਾਮ ਇਸੇ ਹੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਦੇ ਵਿੱਚ ਲਿਖਿਆ ਜੱਟੀ ਭੱਟੀ ਹੈ। ਉਹ ਮਾਤਾ ਜੀ ਨੇ ਵੀ ਆ ਕੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ 'ਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੇਰੇ ਪੁੱਤਰ ਨਹੀਂ ਵਿਆਹੇ ਜਾਂਦੇ, ਆਪ ਵਰ ਦਿਓ, ਆਪ ਕਿਰਪਾ ਕਰੋ। ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਨੇ ਉਸ ਜੱਟੀ ਭੱਟੀ ਮਾਈ ਨੂੰ ਵਰ ਦਿੱਤਾ, ਐ ਮਾਤਾ ਤੂੰ ਕਹਿੰਦੀ ਆ ਵੀ ਮੇਰੇ ਪੁੱਤਰਾਂ ਦੀ ਸ਼ਾਦੀ ਨਹੀਂ ਹੁੰਦੀ, ਇੱਕ ਸ਼ਾਦੀ ਕੀ ਤੇਰੇ ਪੁੱਤਰਾਂ ਦੀਆਂ ਤਿੰਨ ਤਿੰਨ ਸ਼ਾਦੀਆਂ ਹੋਣਗੀਆਂ, ਤਿੰਨ ਤਿੰਨ ਵਿਆਹ ਹੋਣਗੇ। ਵਰ ਦਿੱਤੇ ਮਹਾਰਾਜ ਜੀ ਨੇ, ਉਹਨਾਂ ਦੇ ਉੱਦਾਂ ਹੀ ਹੋਇਆ, ਹੁਣ ਵੀ ਹੁੰਦਾ। ਸੋ ਇਸ ਵਾਸਤੇ ਸਾਧ ਸੰਗਤ ਜੀ ਉੱਥੋਂ ਫਿਰ ਮਹਾਰਾਜ ਜਦੋਂ ਰਾਏਕੋਟ ਦੀ ਧਰਤੀ ਤੇ ਪਹੁੰਚੇ, ਉੱਥੇ ਮਈਆਂ ਚਾਰ ਰਹੇ ਸੀਗੇ ਗੁੱਜਰਾਂ ਦੇ ਮੁੰਡੇ ਤੇ ਕੋਈ ਵੀਹ ਬਾਈ ਸਾਲ ਦੇ ਇਹ ਤੱਕਾਂ ਦੀ ਉਮਰ ਦੇ ਸੀ। ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਕਹਿੰਦੇ ਭਾਈ ਦਇਆ ਸਿੰਘ ਜੀ ਆਪਾਂ ਦੁੱਧ ਛਕਣਾ।
ਉਹਨਾਂ ਨੇ ਮਸਕਰੀ ਕੀਤੀ, ਕਹਿੰਦੇ ਵੀ ਇਹ ਤਾਂ ਜਿਹੜੀਆਂ ਮਹੀਆਂ ਵੀ ਦੁੱਧ ਦਿੰਦੀਆਂ ਨਹੀਂ, ਹਟੀਆਂ ਹੋਈਆਂ, ਵੀ ਗਾਹਾਂ ਇੱਕ ਮਹੀਆਂ ਚਾਰਦਾ, ਵੀ ਉਹ ਉੱਥੋਂ ਤੁਸੀਂ ਦੁੱਧ ਲੈ ਲਓ। ਉਹ ਗਾਹਾਂ ਨੂਰਾ ਮਾਹੀ ਸੀ, ਰਾਏ ਕੱਲੇ ਦਾ ਚਰਾਵਾ, ਉਹ ਮਹੀਆਂ ਚਾਰ ਰਿਹਾ ਸੀਗਾ। ਉਹਨਾਂ ਨੇ ਗੁੱਜਰਾਂ ਦੇ ਲੜਕਿਆਂ ਨੇ ਮਸਕਰੀ ਕੀਤੀ ਮਹਾਰਾਜ ਨੂੰ। ਮਹਾਰਾਜ ਜਾਣੀ ਜਾਣ ਸੀ, ਅੰਤਰਜਾਮੀ ਸੀ ਵੀ ਮਹੀਆਂ ਤਾਂ ਦੁੱਧ ਇਹੀ ਦਿੰਦੀਆਂ, ਵੀ ਉਹ ਤਾਂ ਤੋਕੜਾਂ ਪਹਿਲਾਂ ਹੀ ਹੈ। ਜਦੋਂ ਨੂਰੇ ਮਾਹੀ ਨੂੰ ਕਿਹਾ, ਨੂਰਾ ਮਾਹੀ ਕਹਿੰਦਾ ਮਹਾਰਾਜ ਵੀ ਉਹ ਉਹਨਾਂ ਨੇ ਤੁਹਾਨੂੰ ਮਸਕਰੀ ਕੀਤੀ ਹੈ ਵੀ ਇਹ ਸਾਰੀਆਂ ਜਿਹੜੀਆਂ ਮੈਂ ਮਹੀਆਂ ਚਾਰ ਰਿਹਾ ਮੱਝਾਂ, ਇਹ ਕੋਈ ਦੁੱਧ ਨਹੀਂ ਦਿੰਦੀ, ਸਾਰੀਆਂ ਹਟੀਆਂ ਹੋਈਆਂ। ਤੇ ਮਹਾਰਾਜ ਕਹਿੰਦੇ ਕੋਈ ਨਹੀਂ ਵੀ ਇੱਕ ਤੁਸੀਂ ਚੋਵੋ। ਫਿਰ ਉੱਥੇ ਦੱਸਦੇ ਆ ਵੀ ਔਸਰ ਝੋਟੀ ਦਾ ਦੁੱਧ ਮਹਾਰਾਜ ਜੀ ਨੇ ਚੁਆਇਆ ਥਾਪੀ ਦੇ ਕੇ। ਉਹੀ ਗੰਗਾ ਸਾਗਰ ਕਈਆਂ ਨੇ ਦਰਸ਼ਨ ਕੀਤੇ ਹੋਣੇ ਆ, ਦੱਸਿਆ ਵੀ ਐਂ ਤਾਂ ਅਮਰੀਕਾ ਦੇ ਵਿੱਚ ਵੀ ਲੈ ਕੇ ਆਏ ਸੀਗੇ, ਚੁਰਾਨਵੇਂ ਦੇ ਵਿੱਚ ਇੱਥੇ ਇੰਗਲੈਂਡ ਲੈ ਕੇ ਆਏ ਸੀ, ਉੱਥੇ ਅਸੀਂ ਵੀ ਦਰਸ਼ਨ ਕੀਤੇ ਆ ਉਸ ਗੰਗਾ ਸਾਗਰ ਦੇ। ਹੁਣ ਤੱਕ ਵੀ ਉਹ ਗੰਗਾ ਸਾਗਰ ਦੇ ਵਿੱਚ ਦੋ ਸੌ ਅਠਾਸੀ ਸੇਕ ਹੈ, ਗਲੀਆਂ। ਜੇ ਰੇਤਾ ਪਾਓ ਤਾਂ ਰੇਤਾ ਕਿਰਦਾ, ਜੇ ਦੁੱਧ ਦਾ ਦੁੱਧ ਨਾਲ ਭਰ ਦਿਓ ਤੇ ਉਹ ਲਪਾ ਲਪ ਜਦੋਂ ਭਰ ਜਾਂਦਾ, ਇੱਕ ਬੂੰਦ ਵੀ ਧਰਤੀ ਤੇ ਕਿਰਦੀ ਨਹੀਂ ਹੈ, ਚੋਂਦਾ ਨਹੀਂ ਭਾਈ, ਤੇ ਆਰ ਪਾਰ ਉਹਦੇ ਸੇਕ ਹੈ, ਗਲੀਆਂ। ਇਹ ਵੇਖ ਕੇ ਨੂਰਾ ਮਾਹੀ ਹੈਰਾਨ ਹੋ ਗਿਆ ਵੀ ਇੰਨੀ ਸ਼ਕਤੀ ਵਾਲੇ ਪੀਰ ਜਿਨ੍ਹਾਂ ਨੇ ਅਵਸਰ ਝੋਟੀ ਚੁਆਤੀ, ਆਹ ਕਿੰਨੇ ਗਲੀਆਂ ਸੇਕ ਆ ਗੰਗਾ ਸਾਗਰ ਦੇ ਵਿੱਚ, ਦੁੱਧ ਬੂੰਦ ਵੀ ਧਰਤੀ ਤੇ ਚੋਇਆ ਨਹੀਂ ਹੈ। ਇਹ ਵੇਖ ਕੇ ਨੂਰਾ ਮਾਹੀ ਉਦੋਂ ਹੈਰਾਨ ਹੋ ਗਿਆ ਸੀ। ਫਿਰ ਇਹ ਖਬਰ ਰਾਏ ਕੱਲੇ ਨੂੰ ਜਾ ਕੇ ਦਿੱਤੀ। ਉਹ ਟਾਈਮ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਸੰਗਤ ਜੀ ਉੱਚ ਦੇ ਪੀਰ ਦੇ ਰੂਪ ਵਿੱਚ ਵਿਚਰ ਰਹੇ ਸੀਗੇ, ਜਾ ਰਹੇ ਸੀਗੇ। ਨੂਰੇ ਮਾਹੀ ਨੇ ਕਿਹਾ ਰਾਏ ਕੱਲੇ ਨੂੰ, ਵੈ ਆ ਰਾਏ, ਆਪਾਂ ਉਡੀਕਦੇ ਸੀ ਵੀ ਖੁਦਾ ਦਾ ਰੂਪ ਅੱਲਾ ਦਾ ਨੂਰ ਆ ਰਹੇ ਨੇ, ਅੱਜ ਉਹ ਤੇਰੀ ਧਰਤੀ ਤੇ ਇੱਥੇ ਪਹੁੰਚ ਗਿਆ। ਮੈਂ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਗਿਆ। ਅੱਲਾ ਦਾ ਨੂਰ ਹੈ, ਖੁਦਾ ਦਾ ਰੂਪ ਹਨ ਉਹ। ਉਹਨਾਂ ਨੇ ਆ ਕੌਤਕ ਕੀਤਾ, ਉਸਰ ਝੋਟੀ ਚੁਆਈ ਆ ਗੰਗਾ ਸਾਗਰ ਜੀ ਦੇ ਵਿੱਚ ਅਨੇਕਾਂ ਸੇਕ ਹੈ, ਦੁੱਧ ਚੋਇਆ, ਇੱਕ ਟਿੱਪ ਵੀ ਧਰਤੀ ਤੇ ਡੁੱਲਿਆ ਨਹੀਂ। ਰਾਏ ਕੱਲਾ ਵੀ ਦਰਸ਼ਨ ਕਰਨ ਵਾਸਤੇ ਚੱਲਿਆ। ਰਾਏਕੋਟ ਦੀ ਰਾਜਧਾਨੀ ਵਿੱਚੋਂ ਰਿਆਸਤ ਸੀ, ਉਹਦੇ ਮਾਲਕ ਸੀ ਤਿੰਨ ਸੌ ਪਿੰਡ। ਰਾਏ ਕੱਲੇ ਨੇ ਬੇਨਤੀ ਕੀਤੀ, ਮਹਾਰਾਜ ਸੱਚੇ ਪਾਤਸ਼ਾਹ, ਮੈਂ ਆਪ ਜੀ ਦੇ ਚੰਗੀ ਤਰ੍ਹਾਂ ਦਰਸ਼ਨ ਦੀਦਾਰੇ ਕਰਨੇ ਚਾਹੁੰਦਾ, ਕੋਈ ਬਚਨ ਬਿਲਾਸ ਵੀ ਮੈਂ ਆਪ ਜੀ ਨਾਲ ਕਰਨੇ ਆ। ਗੁਰੂ ਮਹਾਰਾਜ ਕਹਿੰਦੇ ਵੀ ਹੁਣ ਇੱਥੇ ਸਮਾਂ ਨਹੀਂ, ਅੱਗੇ ਇੱਕ ਨਗਰ ਆ ਰਿਹਾ, ਲੰਮੇ ਗ੍ਰਾਮ ਪਹੁੰਚ ਕੇ ਬਚ ਰਾਏ ਬਖਾਨੇ, ਉਤਰੋ ਕਰੋ ਰਾਮ ਕੋ ਛਾਏ ਬਹੁ ਦੂਰੀ।
ਲੰਮੇ ਗ੍ਰਾਮ ਬਰਾਜੀਏ ਆਇਓ ਮੈਂ ਸੰਗੀ, ਬੈਠ ਬਤਾਵੋ ਸਮਾਂ ਕੁਸਮਾ ਪੂਰ ਉਮੰਗੀ। ਇਹ ਰਾਏ ਕੱਲੇ ਨੇ ਬੇਨਤੀ ਕੀਤੀ ਸੀ। ਫਿਰ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਉਸ ਨਗਰ ਦੇ ਵਿੱਚ, ਲੰਮੇ ਜੜਪੁਰੇ ਨਗਰ ਵਿੱਚ ਮਹਾਰਾਜ ਕਹਿੰਦੇ ਵੀ ਉੱਥੇ ਅਸੀਂ ਰਵਾਂਗੇ, ਜੋ ਬਚਨ ਬਿਲਾਸ ਤੁਸੀਂ ਸਾਡੇ ਨਾਲ ਕਰਨੇ ਚਾਹੁੰਦੇ ਉੱਥੇ ਉਹ ਜਗ੍ਹਾ ਤੇ ਕਰਿਓ। ਫਿਰ ਇੱਕੀ ਦਿਨ ਦਾ ਵਿਸਰਾਮ ਕੀਤਾ ਮਹਾਰਾਜ ਜੀ ਨੇ, ਪੂਰਨ ਆਰਾਮ ਕੀਤਾ। ਉਸੇ ਹੀ ਜਗ੍ਹਾ ਤੇ ਰਾਏ ਕੱਲੇ ਦੇ ਨਾਲ ਫਿਰ ਗੁਰੂ ਮਹਾਰਾਜ ਸਾਹਿਬ ਜੀ ਦੇ ਬਚਨ ਬਿਲਾਸ ਹੋਏ। ਤੇ ਜਿੱਥੇ ਰਾਏ ਕੱਲੇ ਦੇ ਨਾਲ ਬਚਨ ਬਿਲਾਸ ਹੋਏ, ਉੱਥੇ ਜੋ ਉਸ ਲੰਮੇ ਜੜਪੁਰੇ ਦੇ ਵੱਡੇ ਵਡਾਰੂ, ਵੱਡੇ ਬਜ਼ੁਰਗ ਸੀ, ਜਿਨ੍ਹਾਂ ਦਾ ਨਾਮ ਉਹ ਟਾਈਮ ਤੇ ਪ੍ਰਸਿੱਧ ਆ ਵੀ ਬਾਬਾ ਰਮਦਿੱਤ ਸਿੰਘ ਜੀ ਕਰਕੇ ਜਾਣਦੇ ਆ। ਉਹ ਰਮਦਿੱਤੇ ਕੀ ਇੱਕ ਪੱਤੀ ਵੀ ਉੱਥੇ ਹੈ ਉਸ ਨਗਰ ਦੇ ਵਿੱਚ, ਉਹ ਸਾਰੇ ਹੀ ਰਮਦਿੱਤੇ ਕੇ ਘਰ ਵੱਜਦੇ ਆ। ਤੇ ਜਿਵੇਂ ਪਿੰਡਾਂ ਦੇ ਵਿੱਚ ਪੱਤੀਆਂ ਹੁੰਦੀਆਂ ਵੀ ਆ ਫਲਾਨੀ ਪੱਤੀ ਹੈ, ਫਲਾਨੀ ਪੱਤੀ ਹੈ, ਇਹ ਤੇ ਕਾ ਬਾਬਾ ਰਮਦਿੱਤ ਸਿੰਘ ਜੀ ਜੋ ਵੱਡੇ ਬਜ਼ੁਰਗ ਸੀ, ਜਿਨ੍ਹਾਂ ਦੇ ਘਰ ਦੇ ਵਿੱਚ ਗੁਰੂ ਮਹਾਰਾਜ ਇੱਕੀ ਰਾਤਾਂ ਦਾ ਵਿਸਰਾਮ ਕੀਤਾ, ਰਾਤ ਨੂੰ ਬਰਾਜਦੇ ਸਨ, ਆਰਾਮ ਕਰਦੇ ਸੀ, ਉਹ ਪਿੰਡ ਦੇ ਵਿਚਾਲੇ ਹੈ ਗੁਰਦੁਆਰਾ ਸਥਾਨ। ਉੱਥੇ ਹੁਣ ਗੁਰੂ ਘਰ ਮਹਾਰਾਜ ਦਾ ਸਥਾਨ ਬਣਿਆ, ਜਿਵੇਂ ਬਾਬਾ ਜੀ ਹੋਣਾ ਜ਼ਿਕਰ ਕੀਤੇ, ਸੰਤ ਬਾਬਾ ਅਜੈਬ ਸਿੰਘ ਜੀ ਹੋਰਾਂ ਨੇ ਉਸ ਸਥਾਨ ਦੀ ਸੇਵਾ ਕਰਾਈ ਸੀ। ਦੋ ਅਸਥਾਨ ਆ ਗੁਰੂ ਮਹਾਰਾਜ ਜੀ ਦੇ ਉੱਥੇ ਨਗਰ ਦੇ ਵਿੱਚ, ਪਿੰਡ ਦੇ ਵਿੱਚ ਹੈ ਜਿਹੜਾ ਰਿਹਾਇਸ਼ੀ ਮਕਾਨ ਸੀ ਬਾਬਾ ਰਮਦਿੱਤ ਸਿੰਘ ਜੀ ਦਾ, ਇਹ ਬਾਹਰ ਅਸਥਾਨ ਆ ਗੁਰਦੁਆਰਾ ਗੁਰੂਸਰ ਪੰਜੂਆਣਾ ਸਾਹਿਬ, ਜਿੱਥੇ ਮਹਾਰਾਜ ਦਿਨੇ ਆ ਕੇ ਸੰਗਤਾਂ ਨੂੰ ਤਾਰਦੇ ਸੀ, ਦੀਵਾਨ ਲਾਉਂਦੇ ਸੀ। ਉਸ ਜਗ੍ਹਾ ਦੇ ਨੇੜੇ ਹੀ ਬੜੀ ਸੁੰਦਰ ਢਾਬ ਸੀ। ਅੱਗੇ ਪਾਣੀ ਦੀ ਬਹੁਤ ਕਿੱਲਤ ਹੁੰਦੀ ਸੀ, ਢਾ ਢਾਬਾਂ ਹੁੰਦੀਆਂ ਸੀ, ਛੱਪੜ ਹੁੰਦੇ ਸੀ ਭਾਈ। ਤੇ ਉਹ ਪਵਿੱਤਰ ਢਾਬ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਆਪ ਇੱਕੀ ਦਿਨ ਇਸ਼ਨਾਨ ਕੀਤੇ ਅਤੇ ਉੱਥੇ ਵਰ ਵੀ ਦਿੱਤੇ। ਉਸ ਦਾ ਨਾਮ ਗੁਰੂਸਰ ਪੰਜੂਆਣਾ ਸਾਹਿਬ, ਜਗ੍ਹਾ ਦਾ ਨਾਂ ਪਹਿਲਾਂ ਤੋਂ ਹੀ ਪ੍ਰਸਿੱਧ ਸੀ ਵੀ ਪੰਜੂਆਣਾ ਸਾਹਿਬ, ਇਸ ਕਰਕੇ ਉਸ ਜਗ੍ਹਾ ਦਾ ਨਾਂ ਪਿਆ ਵੀ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਮਾਘੀ ਵਾਲੇ ਦਿਨ ਉਸੇ ਇਸੇ ਹੀ ਨਗਰ ਵਿੱਚ ਸਨ, ਲੰਮੇ ਜੜਪੁਰੇ ਵਿੱਚ। ਤੇ ਮੁਕਤਸਰ ਗੁਰੂ ਮਹਾਰਾਜ ਬਾਈ ਤੇਈ ਵਿਸਾਖ ਨੂੰ ਪਹੁੰਚੇ ਸੀ। ਬਾਈ ਚੌਵੀ ਵਿਸਾਖ ਨੂੰ ਉੱਥੇ ਮੁਕਤਸਰ ਦਾ ਜੰਗ ਹੋਇਆ ਸੀ। ਤੇ ਇਹ ਲੰਮੇ ਜੜਪੁਰੇ ਨਗਰ ਵਿੱਚ ਮਹਾਰਾਜ ਮਾਘੀ ਵਾਲੇ ਦਿਨ ਉੱਥੇ ਸੀ, ਮਾਘੀ ਦਾ ਪੁਰਬ ਉੱਥੇ ਮਨਾਇਆ। ਅਤੇ ਉਹ ਪਵਿੱਤਰ ਢਾਬ ਜਿਹਦੇ ਵਿੱਚ ਮਹਾਰਾਜ ਆਪ ਇਸ਼ਨਾਨ ਕਰਦੇ ਰਹੇ, ਉਹਦੇ ਵਿੱਚੋਂ ਫਿਰ ਮਹਾਰਾਜ ਜੀ ਨੇ ਪੰਜ ਬੁੱਕ ਮਿੱਟੀ ਦੇ ਕੱਢੇ।
ਪੰਜ ਉਂਜਲ ਮਿੱਟੀ ਦੇ ਕੱਢ ਕੇ ਉਹਦਾ ਨਾਮ ਤਾਂ ਫਿਰ ਪੰਜੂਆਣਾ ਸਾਹਿਬ ਰੱਖਿਆ। ਪਹਿਲਾਂ ਗੁਰੂ ਮਹਾਰਾਜ ਜੀ ਨੇ ਪੰਜ ਬੁੱਕ ਮਿੱਟੀ ਦੇ ਆਪ ਕੱਢੇ ਉਸ ਪਵਿੱਤਰ ਢਾਬ ਦੇ ਵਿੱਚੋਂ। ਫਿਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਹੋਰਾਂ ਦੇ ਪਾਸੋਂ ਕਾਰ ਸੇਵਾ ਕਰਾਈ ਤੇ ਹੋਰ ਸੰਗਤਾਂ ਨੇ ਕੱਢੀ ਤੇ ਉਸ ਨੂੰ ਵਰ ਵੀ ਦਿੱਤੇ। ਤੇ ਅੱਜ ਉਸ ਜਗ੍ਹਾ ਤੇ ਜਿੱਥੇ ਮਹਾਰਾਜ ਇਸ਼ਨਾਨ ਕਰਦੇ ਸੀ ਉਸ ਪਵਿੱਤਰ ਜਲ ਦੇ ਵਿੱਚ ਅੱਜ ਬੜੇ ਸੁੰਦਰ ਸਰੋਵਰ ਬਣੇ ਹੋਏ ਆ, ਮਹਾਂਪੁਰਸ਼ਾਂ ਨੇ ਬਣਾਏ। ਤੇ ਸਰੋਵਰ ਦੇ ਨਾਲ ਹੀ ਇਹ ਗੁਰੂ ਕਾ ਦਰਬਾਰ ਜੋ ਪਹਿਲਾਂ ਵੀ ਸੀ, ਮਹਾਂਪੁਰਸ਼ਾਂ ਨੇ ਸੇਵਾ ਕਰਾਈ, ਪਰ ਸਮਾਂ ਪਾ ਕੇ ਫਿਰ ਉਹ ਬਿਲਡਿੰਗਾਂ ਜਿਵੇਂ ਹੁੰਦੀਆਂ ਤੇ ਉਹ ਪਹਿਲੇ ਪੁਰਾਣੇ ਹਿਸਾਬ ਤੇ ਗੁਰਦੁਆਰਾ ਸਾਹਿਬ ਬਣੇ ਸੀ। ਅੱਜ ਜਿਵੇਂ ਨਵੇਂ ਸਥਾਨ ਬਣ ਰਹੇ ਆ, ਸੰਗਮਰਮਰ ਲੱਗਦੇ ਆ, ਬਹੁਤ ਸੁੰਦਰ ਸਥਾਨ ਗੁਰੂ ਕੇ ਇਤਿਹਾਸਕ ਸਥਾਨ ਬਣਾ ਰਹੇ ਨੇ ਮਹਾਂਪੁਰਸ਼ ਕਾਰ ਸੇਵਾ ਵਾਲੇ ਵੀ। ਤੇ ਇਸੇ ਰੂਪ ਦੇ ਵਿੱਚ ਹੀ ਉਹ ਗੁਰਦੁਆਰਾ ਪੰਜੂਆਣਾ ਸਾਹਿਬ, ਜਿੱਥੇ ਮਹਾਰਾਜ ਜੀ ਨੇ ਸਾਹਿਬਜ਼ਾਦਿਆਂ ਦੀ ਖਬਰ ਮੰਗਾ ਕੇ ਕਾਹੀ ਦਾ ਬੂਟਾ ਪੱਟ ਕੇ ਮੁਗਲ ਰਾਜ ਦੀ ਜੜ ਪੱਟਣ ਦੇ ਬਚਨ ਕੀਤੇ ਸੀ। ਬੜਾ ਆਲੀਸ਼ਾਨ ਸੁੰਦਰ ਸਥਾਨ ਮਹਾਰਾਜ ਜੀ ਦਾ ਬਣ ਰਿਹਾ। ਬਹੁਤ ਸੰਗਤਾਂ ਨੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਪਵਿੱਤਰ ਪਾਵਨ ਗੁਰੂ ਕੇ ਇਤਿਹਾਸਕ ਸਥਾਨ ਦੀ ਸੇਵਾ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਕਰ ਰਹੇ ਹਨ। ਸੋ ਇਸ ਬਾਤ ਤੇ ਰੋਹ ਵਿਚਾਰ ਹੋਈਆਂ ਸੰਗਤਾਂ ਨੇ ਭੁੱਲਾਂ ਖਿਮਾ ਕਰਨੀਆਂ। Waheguru Ji Ka Khalsa, Waheguru Ji Ki Fateh.